ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ ਤੇ ਮੈਂ ਪ੍ਰੀਤ ਬਹਿਬਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੇਲ ਪਰਚੇਜ ਦਾ ਕੰਮ ਹੈ ਜੀ ਸਾਡਾ, ਡੇਅਰੀ ਫਾਰਮਿੰਗ ਦਾ, ਮੱਝਾਂ ਦਾ। ਇੱਕ ਹੋਰ ਚੰਗੀ ਤੋਕੜ ਝੋਟੀ ਆਈ ਹੈ ਜੀ ਸਾਡੇ ਕੋਲੇ। ਆਹ ਝੋਟੀ ਆਈ ਹੈ ਬਾਈ ਜੀ, ਮੱਥੇ ਫੁੱਲੀ ਹੈ, ਸਿੰਗੀ ਬਹੁਤ ਸੋਹਣੀ ਹੈ, ਚੂੜੀ ਵਾਲਾ ਸਿੰਗ ਲੱਗਾ ਹੋਇਆ ਝੋਟੀ ਦਾ। ਕੱਦ ਕਾਠ ਵੀ ਝੋਟੀ ਦਾ ਬਹੁਤ ਜ਼ਿਆਦੇ ਹੈ ਤੇ ਥਣ ਵੀ ਝੋਟੀ ਦਾ ਮੁੱਠ ਵਾਲਾ ਲੱਗਾ ਹੋਇਆ, ਬਹੁਤ ਸੋਹਣਾ। ਦੁੱਧ ਇਸ ਝੋਟੀ ਕੋਲੇ ਸੱਤ ਕਿਲੋ ਇਸ ਟਾਈਮ ਹਾਜ਼ਰ ਆ। ਹਵਾਨੇ ਦੀ ਬਹੁਤ ਚੰਗੀ ਖੁੱਲੀ ਹਵਾਨੇ ਦੀ ਹੈ ਤੇ ਥਣ ਥੁਣ ਗੈਪ ਤੇ ਲੱਗਾ ਹੋਇਆ, ਸੋਹਣਾ ਥਣ ਹੈ, ਚੰਗਾ ਹਵਾਨਾ ਹੈ। ਪਿੱਠ ਪੁੜੇ ਦੀ ਵੀ ਬਹੁਤ ਚੰਗੀ ਹੈ, ਖੁੱਲਾ ਪਿੱਠ ਪੁੜਾ ਝੋਟੀ ਦਾ। ਤੇ ਆਹ ਮਗਰ ਇਹਦੇ ਬੱਚਾ ਕੱਟਾ ਹੈ। ਦੁੱਧ ਇਸ ਝੋਟੀ ਕੋਲੇ ਸੱਤ ਕਿਲੋ ਹੈ। ਚੁਆਈ ਦੀ ਬਹੁਤ ਪੋਲੀ ਹੈ ਜੀ, ਮੋਟੀ ਮੋਟੀ ਧਾਰ ਹੈ, ਚੁਆਈ ਦੀ ਬਿਲਕੁਲ ਰੂੰ ਵਰਗੀ ਪੋਲੀ ਹੈ। ਕਿਸੇ ਵੀਰ ਨੇ ਜੇ ਕੋਈ ਤੋਕੜ ਝੋਟੀ ਲੈਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਫੋਨ ਨੰਬਰ ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ ਤੇ। ਪਿੰਡ ਹੈ ਜੀ ਸਾਡਾ ਬਹਿਬਲ ਕਲਾਂ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਪੈ ਜਾਂਦਾ। ਤੋਕੜਾਂ ਚੰਗੀਆਂ ਬਾਈ ਜੀ, ਸ਼ਕੀਨ ਝੋਟੀਆਂ ਹੋਰ ਵੀ ਹੈਗੀਆਂ ਸਾਡੇ ਕੋਲੇ। ਇੱਕ ਆਹ ਨਾਲ ਦੀ ਝੋਟੀ, ਇਹ ਵੀ ਚੰਗੀ ਸ਼ਕੀਨ ਤੋਕੜ ਹੈ, ਕੱਦ ਕਾਠ ਬਹੁਤ ਹੈ ਝੋਟੀ ਦਾ। ਦੁੱਧ ਇਹਦੇ ਕੋਲ ਵੀ ਸੱਤ ਕਿੱਲੋ ਹੈ। ਸਿੰਗ ਇਹਦਾ ਵੀ ਬਿਲਕੁਲ ਚੂੜੀ ਵਾਲਾ ਲੱਗਾ ਹੋਇਆ, ਪਿਓਰ ਮੁਰ੍ਹਾ ਨਸਲ ਦੀ ਝੋਟੀ ਆ ਇਹ। ਇਹਦੇ ਮਗਰੋਂ ਕੱਟਾ ਹੈ ਛੋਟਾ ਜਿਹਾ, ਢਾਈ ਤਿੰਨ ਮਹੀਨਿਆਂ ਦੀ ਸੂਈ ਹੋਈ ਹੈ ਤੇ ਪਿੱਛੋਂ ਬੇਟੈਲੀ ਆਈ ਹੈ ਜੀ ਇਹ ਸੇਵਾ ਕਰਨੀਓ। ਜੇ ਝੋਟੀ ਦੀ ਚੰਗੀ ਸੇਵਾ ਹੋਵੇ ਤਾਂ ਦੁੱਧ ਇਹ ਅੱਠ ਨੌ ਕਿੱਲੋ ਪਾ ਸਕਦੀ ਆ ਤੇ ਚਵਾਈ ਦੀ ਬਹੁਤ ਚੰਗੀ ਹੈ, ਇੱਕ ਨੰਬਰ ਹੈ, ਪੋਲੀ ਧਾਰ ਹੈ, ਮੋਟੀ ਧਾਰ ਹੈ। ਤਿੰਨ ਨੰਬਰ ਤੇ ਆਹ ਝੋਟੀ ਵੀ ਬਹੁਤ ਸ਼ੌਕੀਨ ਆ ਬਾਈ ਜੀ, ਇਹ ਵੀ ਪਿਓਰ ਮੁਰ੍ਹਾ ਨਸਲ ਦੀ ਆ ਤੇ ਸਿੰਗ ਇਹਦਾ ਵੀ ਬਹੁਤ ਸੋਹਣਾ ਚੂੜੀ ਵਾਲਾ ਲੱਗਾ ਹੈ। ਇਹ ਵੀ ਮੂੰਹੋਂ ਚਾਰ ਦੰਦ ਹੈ ਤੇ ਆਹ ਨਾਲ ਦੀ ਜਿਹੜੀ ਵੱਡੇ ਕੱਦ ਵਾਲੀ ਝੋਟੀ ਹੈ, ਇਹ ਵੀ ਮੂੰਹੋਂ ਚਾਰ ਦੰਦ ਹੈ। ਥਣ ਹਵਾਨਾ ਇਹ ਤਿੰਨ ਨੰਬਰ ਵਾਲੀ ਝੋਟੀ ਦਾ ਵੀ ਬਹੁਤ ਸੋਹਣਾ ਲੱਗਾ ਹੋਇਆ। ਚਵਾਈ ਦੀ ਇਹ ਵੀ ਬਿਲਕੁਲ ਰੂੰ ਵਰਗੀ ਪੋਲੀ ਹੈ ਤੇ ਆਹ ਦੇਖ ਲਓ, ਧੱਕਾ ਮਾਰੇ ਤੋਂ ਨਹੀਂ ਹਿਲਦੀ, ਇੰਨੀਆਂ ਠੰਡੀਆਂ ਸੀਲ ਝੋਟੀਆਂ ਇਹ। ਪੂਛ ਚੱਕਦੀ ਹੈ ਦੇਖੋ ਬਾਈ ਹੱਥ ਮਾਰੇ ਤੋਂ ਲੇਵੇ ਤੇ। ਠੰਡੀ ਸੀਲ ਬਹੁਤ ਹੈ ਤੇ ਪਿੱਠ ਪੁੜਾ ਵੀ ਇਹਦਾ ਬਾਈ ਜੀ ਚੰਗੀਆਂ ਝੋਟੀਆਂ ਵਾਲਾ ਲੱਗਾ ਹੋਇਆ, ਚੰਗੀਆਂ ਮੱਝਾਂ ਵਾਲਾ, ਵੱਡੀਆਂ ਮੱਝਾਂ ਵਾਲਾ ਪਿੱਠ ਪੁੜਾ ਲੱਗਿਆ ਹੋਇਆ। ਇਹ ਤਿੰਨ ਝੋਟੀਆਂ ਬਾਈ ਜੀ ਸਾਡੇ ਕੋਲੇ ਤੋਕੜਾਂ ਇਸ ਟਾਈਮ ਹਾਜ਼ਰ ਹੈ। ਜੈਸ ਵੀਰ ਨੇ ਮੰਨ ਕੇ ਚੱਲੋ ਵੀ ਲੱਖ ਤੋਂ ਅੰਦਰ ਲਾਉਣਾ ਬਾਈ ਜੀ, ਘੱਟ ਰੇਟ ਵਾਲਾ, ਕਿਉਂਕਿ ਤਾਜ਼ੀ ਮੱਝ ਤਾਂ ਹੁਣ ਲੱਖ ਤੋਂ ਬਾਹਰ ਹੀ ਮਿਲਦੀ ਹੈ। ਤੋਕੜ ਝੋਟੀ ਜੇਕਰ ਆਪਾਂ ਲੈਂਦੇ ਹਾਂ, ਮੰਨ ਕੇ ਚੱਲੋ ਵੀ ਸਾਂਭ ਕੇ ਨਾਲ ਬੱਚਾ ਬਚ ਜਾਂਦਾ, ਦੁੱਧ ਵੀ ਦੇ ਦੇ ਦਿੰਦੀ ਆਪਾਂ ਨੂੰ, ਚੰਗਾ ਪਾ ਜਾਂਦੀ ਹੈ ਤੇ ਅਗਲੇ ਸੂਏ ਨੂੰ ਵੀ ਬਾਈ ਜੀ ਚੰਗੀ ਉਹ ਕੀਮਤ ਵਟਾ ਜਾਂਦੀ ਆਪਾਂ ਨੂੰ। ਇਹ ਤਿੰਨ ਝੋਟੀਆਂ ਬਾਈ ਜੀ ਆਪਣੇ ਕੋਲ ਤੋਕੜਾਂ। ਇੱਕ ਝੋਟੀ ਉਹ ਚੰਗੇ ਵਜਨ ਵਾਲੀ ਮਧਰੀ ਗੋਡੀ ਦੀ, ਉਹ ਤਾਜ਼ੀ ਸੂਈ ਹੈ, ਪੰਦਰਾਂ ਕੁ ਦਿਨਾਂ ਦੀ ਸੂਈ ਹੈ ਇਹ। ਦੁੱਧ ਇਹਦੇ ਕੋਲੇ ਹੈਗਾ ਇਸ ਟਾਈਮ ਤੇਰਾਂ ਕਿੱਲੋ। ਸਿੰਗ ਸੁੰਗ ਇਹਦਾ ਵੀ ਬਹੁਤ ਸੋਹਣਾ ਹੈ ਤੇ ਪਿੱਠ ਪੁੜਾ ਤਾਂ ਬਾਈ ਜੀ ਇਹਦਾ ਬਾਕਮਾਲ ਹੀ ਹੈ, ਬਹੁਤ ਚੰਗਾ ਖੁੱਲਾ ਪਿੱਠ ਪੁੜਾ।
ਹਵਾਨੇ ਦੀ ਵੀ ਬਹੁਤ ਚੰਗੀ ਹੈ ਝੋਟੀ, ਥਣਾਂ ਦੀ ਵੀ ਬਹੁਤ ਸਾਫ਼ ਹੈ, ਗੈਪ ਤੇ ਥਣ ਲੱਗਾ, ਚੁਆਈ ਦੀ ਬਿਲਕੁਲ ਰੂੰ ਵਰਗੀ ਪੋਲੀ ਹੈ, ਹਵਾਨੇ ਦੀ ਬਹੁਤ ਖੁੱਲੀ ਹੈ ਤੇ ਵਜਨ ਝੋਟੀ ਦਾ ਬਹੁਤ ਜ਼ਿਆਦਾ ਹੈ। ਮਧਰੀ ਗੋਡੀ ਦੀ ਝੋਟੀ ਹੈ। ਇਹਦੇ ਕੋਲ ਤੇਰਾਂ ਕਿਲੋ ਦੁੱਧ ਆ। ਇਹ ਥੋੜੇ ਜਿਹੇ ਉੱਚੇ ਰੇਟ ਦੀ ਆ, ਮੰਨ ਕੇ ਚਲੋ ਵੀ ਲੱਖ ਤੋਂ ਬਾਹਰ ਹੈ। ਆਹ ਝੋਟੀ ਨਾਲ ਦੀ ਇਹ ਤੋਕੜ ਗੱਭਣ ਹੈ, ਤਿੰਨਾਂ ਮਹੀਨੇ ਦੀ ਗੱਭਣ, ਦੁੱਧ ਇਹਦੇ ਕੋਲੇ ਸੱਤ ਕਿਲੋ ਹੈ, ਪਰ ਇਹ ਕੱਲ ਆਈ ਆ, ਹਜੇ ਇਸ ਝੋਟੀ ਨੇ ਜੀ ਨਹੀਂ ਲਾਇਆ, ਪੱਠਾ ਨਹੀਂ ਖਾਦਾ, ਤਾਂ ਕਰਕੇ ਇਹ ਹਜੇ ਵਿਕਰੀ ਲਈ ਨਹੀਂ ਗੀ। ਜਦੋਂ ਇਹਨੇ ਜੀ ਲਾ ਲਿਆ ਉਦੋਂ ਇਹਨੂੰ ਵਿਕਾਊ ਕਰਾਂਗੇ। ਤਾਜੀ ਝੋਟੀ ਦਾ ਆਹ ਬੱਚਾ, ਇਹ ਵੀ ਮੁਰ੍ਹਾ ਨਸਲ ਦਾ ਕੱਟਾ ਹੈ ਪਿਓਰ, ਤੇ ਆਪ ਵੀ ਇਹਦੀ ਮਾਂ ਜਿਹੜੀ ਇਹ ਝੋਟੀ ਤੀਜਾ ਸੂਆ ਸੂਈ ਹੋਈ ਹੈ, ਇਹ ਵੀ ਪਿਓਰ ਮੋਹਰਾ ਨਸਲ ਦੀ ਆ। ਦੇਖ ਸਕਦੇ ਹੋ ਪੂਛ ਪਾਛ ਤੇ ਇੱਕ ਵੀ ਵਾਲ ਚਿੱਟਾ ਨਹੀਂ, ਨਾ ਮੱਥੇ ਤੇ ਆ ਕੁਛ, ਨਾ ਪੈਰਾਂ ਤੇ ਕੋਈ ਚਿੱਟਾ ਨਿਸ਼ਾਨ ਆ, ਜਮਾਂ ਸਾਫ਼ ਜੈਡ ਬਲੈਕ ਕਾਲੀ ਹੈ। ਤੇ ਆਹ ਝੋਟੀਆਂ ਜਿਹੜੀਆਂ ਹੈਗੀਆਂ ਤੋਕੜਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਹੜੀ ਆਹ ਮੱਥੇ ਫੁੱਲੀ ਵਾਲੀ ਝੋਟੀ ਆ, ਇਹ ਬਣੀ ਹੋਈ ਆ, ਦੋ ਮਹੀਨਿਆਂ ਦੀ ਗੱਭਣ ਆ, ਪਰ ਹਜੇ ਚੈੱਕ ਮੰਨ ਕੇ ਚੱਲੋ ਵੀ ਗਰਮੀ ਕਰਕੇ ਨਹੀਂ ਕਰਾਉਂਦੇਗੇ। ਜੇ ਤੁਸੀਂ ਮੰਨ ਕੇ ਚੱਲੋ ਵੀ ਕੋਈ ਸੌਦਾ ਕਰਦਾ ਖਾਲੀ ਕਰਕੇ ਕਰ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ ਇਹੋ ਜਿਹਾ। ਫੋਨ ਨੰਬਰ ਆਪਾਂ ਫੇਰ ਦੱਸ ਦਿੰਨੇ ਜੀ, ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ, ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ ਦੇ ਕੰਟੈਕਟ ਕਰਕੇ ਇਹਨਾਂ ਝੋਟੀਆਂ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।